ਅੱਜ ਹਲਕਾ ਸੁਨਾਮ, ਸੰਗਰੂਰ, ਧੂਰੀ, ਸਾਡੇ ਹਲਕਿਆਂ ਦੇ ਵਿੱਚੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੜ੍ਹ ਪੀੜਤ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਪੂਰਾ ਕਰਨ ਵਾਸਤੇ ਜੋ ਕਣਕ ਦਾ ਬੀ ਹੈ, ਉਹਨਾਂ ਵੱਲੋਂ ਵੰਡਿਆ ਜਾਣਾ ਹੈ। ਉਹਦੇ ਤਹਿਤ ਜੋ ਸਾਡੇ ਹਲਕਿਆਂ ਨੂੰ ਜੋ ਜ਼ਿੰਮੇਵਾਰੀ ਲਾਈ ਸੀ, ਅੱਜ ਪੂਰਾ ਟਰਾਲਾ ਜਿਹੜਾ ਹੈ ਤਕਰੀਬਨ 40 ਟਨ ਦਾ, ਤਕਰੀਬਨ 400 ਕੁਇੰਟਲ ਦੇ ਕਰੀਬ ਜਿਹੜੀ ਹੈ ਉਹ ਕਣਕ ਦਾ ਬੀ 327 ਜਿਹੜਾ ਅੱਜ ਅਸੀਂ ਸੁਨਾਮ ਇੱਥੋਂ ਤੋਰ ਰਹੇ ਹਾਂ ਫੈਕਟਰੀ ਦੇ ਵਿੱਚੋਂ, ਜਿਹਦੇ 'ਚ ਸਾਰੀ ਸੰਗਤ ਦਾ, ਸਾਡੇ ਰੰਧਾਵਾ ਸਾਹਿਬ ਖੜੇ ਨੇ, ਸਾਡੇ ਸੰਘਰੇੜੀ ਸਾਹਿਬ ਖੜੇ ਨੇ, ਬੀਬੀ ਜੀ ਖੜੇ ਨੇ, ਹੋਰ ਜਿੰਨੇ ਬਿੱਲੂ ਬਾਈ ਹੋਰੀਂ, ਸਾਰੀਆਂ ਟੀਮਾਂ, ਜੱਗੀ ਜੀ ਪਿੱਛੇ ਜਿੰਨੇ ਨੇ, ਮੈਂ ਕਹਿੰਦਾ ਜੀ ਕਿਹਦਾ ਕਿਹਦਾ ਨਾਮ ਲਵਾਂ, ਉਹਨਾਂ ਸਾਰਿਆਂ ਦਾ ਸਹਿਯੋਗ ਹੈ। ਪੂਰੀ ਸੰਗਤ ਦਾ, ਇਹ ਹਲਕਿਆਂ ਦੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜਿਹੜਾ ਬੀ ਹੈ ਉਹ ਹੜ੍ਹ ਪੀੜਤ ਕਿਸਾਨਾਂ ਤੱਕ ਪਹੁੰਚੂਗਾ। ਤੇ ਅਸੀਂ ਬੜੇ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਜਿਨ੍ਹਾਂ ਨੇ ਇਹ ਔਖੇ ਟਾਈਮ ਦੇ ਵਿੱਚ ਜਿਹੜੀ ਹੈ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਤੇ ਪੰਜਾਬ ਦੇ ਇੱਕ ਰਹਿਨੁਮਾ ਬਣ ਕੇ ਜਿਹੜਾ ਪੰਜਾਬ ਦੀ ਸੇਵਾ ਕਰ ਰਹੇ ਨੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੂਰਾ ਹਲਕਾ ਤੇ ਸਾਰੇ ਜਿਹੜੇ ਜ਼ਿਲ੍ਹੇ ਦੇ ਲੀਡਰਸ਼ਿਪ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ, ਪੰਜਾਬੀਆਂ ਲਈ, ਸਾਡੇ ਕਿਸਾਨ ਭਰਾਵਾਂ ਲਈ ਸਦਾ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਹਲਕਾ ਸੁਨਾਮ, ਸੰਗਰੂਰ, ਧੂਰੀ, ਸਾਡੇ ਹਲਕਿਆਂ ਦੇ ਵਿੱਚੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੜ੍ਹ ਪੀੜਤ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਪੂਰਾ ਕਰਨ ਵਾਸਤੇ ਜੋ ਕਣਕ ਦਾ ਬੀ ਹੈ, ਉਹਨਾਂ ਵੱਲੋਂ ਵੰਡਿਆ ਜਾਣਾ ਹੈ। ਉਹਦੇ ਤਹਿਤ ਜੋ ਸਾਡੇ ਹਲਕਿਆਂ ਨੂੰ ਜੋ ਜ਼ਿੰਮੇਵਾਰੀ ਲਾਈ ਸੀ, ਅੱਜ ਪੂਰਾ ਟਰਾਲਾ ਜਿਹੜਾ ਹੈ ਤਕਰੀਬਨ 40 ਟਨ ਦਾ, ਤਕਰੀਬਨ 400 ਕੁਇੰਟਲ ਦੇ ਕਰੀਬ ਜਿਹੜੀ ਹੈ ਉਹ ਕਣਕ ਦਾ ਬੀ 327 ਜਿਹੜਾ ਅੱਜ ਅਸੀਂ ਸੁਨਾਮ ਇੱਥੋਂ ਤੋਰ ਰਹੇ ਹਾਂ ਫੈਕਟਰੀ ਦੇ ਵਿੱਚੋਂ, ਜਿਹਦੇ 'ਚ ਸਾਰੀ ਸੰਗਤ ਦਾ, ਸਾਡੇ ਰੰਧਾਵਾ ਸਾਹਿਬ ਖੜੇ ਨੇ, ਸਾਡੇ ਸੰਘਰੇੜੀ ਸਾਹਿਬ ਖੜੇ ਨੇ, ਬੀਬੀ ਜੀ ਖੜੇ ਨੇ, ਹੋਰ ਜਿੰਨੇ ਬਿੱਲੂ ਬਾਈ ਹੋਰੀਂ, ਸਾਰੀਆਂ ਟੀਮਾਂ, ਜੱਗੀ ਜੀ ਪਿੱਛੇ ਜਿੰਨੇ ਨੇ, ਮੈਂ ਕਹਿੰਦਾ ਜੀ ਕਿਹਦਾ ਕਿਹਦਾ ਨਾਮ ਲਵਾਂ, ਉਹਨਾਂ ਸਾਰਿਆਂ ਦਾ ਸਹਿਯੋਗ ਹੈ। ਪੂਰੀ ਸੰਗਤ ਦਾ, ਇਹ ਹਲਕਿਆਂ ਦੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜਿਹੜਾ ਬੀ ਆ ਉਹ ਹੜ੍ਹ ਪੀੜਤ ਕਿਸਾਨਾਂ ਤੱਕ ਪਹੁੰਚੂਗਾ। ਤੇ ਅਸੀਂ ਬੜੇ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਜਿਨ੍ਹਾਂ ਨੇ ਇਹ ਔਖੇ ਟਾਈਮ ਦੇ ਵਿੱਚ ਜਿਹੜੀ ਹੈ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਤੇ ਪੰਜਾਬ ਦੇ ਇੱਕ ਰਹਿਨੁਮਾ ਬਣ ਕੇ ਜਿਹੜਾ ਪੰਜਾਬ ਦੀ ਸੇਵਾ ਕਰ ਰਹੇ ਨੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੂਰਾ ਹਲਕਾ ਤੇ ਸਾਰੇ ਜਿਹੜੇ ਜ਼ਿਲ੍ਹੇ ਦੇ ਲੀਡਰਸ਼ਿਪ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ, ਪੰਜਾਬੀਆਂ ਲਈ, ਸਾਡੇ ਕਿਸਾਨ ਭਰਾਵਾਂ ਲਈ ਸਦਾ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਹਲਕਾ ਸੁਨਾਮ, ਸੰਗਰੂਰ, ਧੂਰੀ, ਸਾਡੇ ਹਲਕਿਆਂ ਦੇ ਵਿੱਚੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੜ੍ਹ ਪੀੜਤ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਪੂਰਾ ਕਰਨ ਵਾਸਤੇ ਜੋ ਕਣਕ ਦਾ ਬੀ ਹੈ, ਉਹਨਾਂ ਵੱਲੋਂ ਵੰਡਿਆ ਜਾਣਾ। ਉਹਦੇ ਤਹਿਤ ਜੋ ਸਾਡੇ ਹਲਕਿਆਂ ਨੂੰ ਜੋ ਜ਼ਿੰਮੇਵਾਰੀ ਲਾਈ ਸੀ, ਅੱਜ ਪੂਰਾ ਟਰਾਲਾ ਜਿਹੜਾ ਹੈ, ਤਕਰੀਬਨ 40 ਟਨ ਦਾ, ਤਕਰੀਬਨ 400 ਕੁਇੰਟਲ ਦੇ ਕਰੀਬ ਜਿਹੜੀ ਹੈ ਉਹ ਕਣਕ ਦਾ ਬੀ 327 ਜਿਹੜਾ ਅੱਜ ਅਸੀਂ ਸੁਨਾਮ ਇੱਥੋਂ ਤੋਰ ਰਹੇ ਹਾਂ ਫੈਕਟਰੀ ਦੇ ਵਿੱਚੋਂ, ਜਿਹਦੇ 'ਚ ਸਾਰੀ ਸੰਗਤ ਦਾ, ਸਾਡੇ ਰੰਧਾਵਾ ਸਾਹਿਬ ਖੜੇ ਨੇ, ਸਾਡੇ ਸੰਘਰੇੜੀ ਸਾਹਿਬ ਖੜੇ ਨੇ, ਬੀਬੀ ਜੀ ਖੜੇ ਨੇ, ਹੋਰ ਜਿੰਨੇ ਬਿੱਲੂ ਬਾਈ ਹੋਰੀਂ, ਸਾਰੀਆਂ ਟੀਮਾਂ, ਜੱਗੀ ਜੀ ਪਿੱਛੇ ਜਿੰਨੇ ਨੇ, ਮੈਂ ਕਹਿੰਦਾ ਜੀ ਕਿਹਦਾ ਕਿਹਦਾ ਨਾਮ ਲਵਾਂ, ਉਹਨਾਂ ਸਾਰਿਆਂ ਦਾ ਸਹਿਯੋਗ ਹੈ। ਪੂਰੀ ਸੰਗਤ ਦਾ, ਇਹ ਹਲਕਿਆਂ ਦੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜਿਹੜਾ ਬੀ ਹੈ ਉਹ ਹੜ੍ਹ ਪੀੜਤ ਕਿਸਾਨਾਂ ਤੱਕ ਪਹੁੰਚੂਗਾ। ਤੇ ਅਸੀਂ ਬੜੇ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਜਿਨ੍ਹਾਂ ਨੇ ਇਹ ਔਖੇ ਟਾਈਮ ਦੇ ਵਿੱਚ ਜਿਹੜੀ ਹੈ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਤੇ ਪੰਜਾਬ ਦੇ ਇੱਕ ਰਹਿਨੁਮਾ ਬਣ ਕੇ ਜਿਹੜਾ ਪੰਜਾਬ ਦੀ ਸੇਵਾ ਕਰ ਰਹੇ ਨੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੂਰਾ ਹਲਕਾ ਤੇ ਸਾਰੇ ਜਿਹੜੇ ਜ਼ਿਲ੍ਹੇ ਦੇ ਲੀਡਰਸ਼ਿਪ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ, ਪੰਜਾਬੀਆਂ ਲਈ, ਸਾਡੇ ਕਿਸਾਨ ਭਰਾਵਾਂ ਲਈ ਸਦਾ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਹਲਕਾ ਸੁਨਾਮ, ਸੰਗਰੂਰ, ਧੂਰੀ, ਸਾਡੇ ਹਲਕਿਆਂ ਦੇ ਵਿੱਚੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੜ੍ਹ ਪੀੜਤ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਪੂਰਾ ਕਰਨ ਵਾਸਤੇ ਜੋ ਕਣਕ ਦਾ ਬੀ ਹੈ, ਉਹਨਾਂ ਵੱਲੋਂ ਵੰਡਿਆ ਜਾਣਾ। ਉਹਦੇ ਤਹਿਤ ਜੋ ਸਾਡੇ ਹਲਕਿਆਂ ਨੂੰ ਜੋ ਜ਼ਿੰਮੇਵਾਰੀ ਲਾਈ ਸੀ, ਅੱਜ ਪੂਰਾ ਟਰਾਲਾ ਜਿਹੜਾ ਹੈ, ਤਕਰੀਬਨ 40 ਟਨ ਦਾ, ਤਕਰੀਬਨ 400 ਕੁਇੰਟਲ ਦੇ ਕਰੀਬ ਜਿਹੜੀ ਹੈ ਉਹ ਕਣਕ ਦਾ ਬੀ 327 ਜਿਹੜਾ ਅੱਜ ਅਸੀਂ ਸੁਨਾਮ ਇੱਥੋਂ ਤੋਰ ਰਹੇ ਹਾਂ ਫੈਕਟਰੀ ਦੇ ਵਿੱਚੋਂ, ਜਿਹਦੇ 'ਚ ਸਾਰੀ ਸੰਗਤ ਦਾ, ਸਾਡੇ ਰੰਧਾਵਾ ਸਾਹਿਬ ਖੜੇ ਨੇ, ਸਾਡੇ ਸੰਘਰੇੜੀ ਸਾਹਿਬ ਖੜੇ ਨੇ, ਬੀਬੀ ਜੀ ਖੜੇ ਨੇ, ਹੋਰ ਜਿੰਨੇ ਬਿੱਲੂ ਬਾਈ ਹੋਰੀਂ, ਸਾਰੀਆਂ ਟੀਮਾਂ, ਜੱਗੀ ਜੀ ਪਿੱਛੇ ਜਿੰਨੇ ਨੇ, ਮੈਂ ਕਹਿੰਦਾ ਜੀ ਕਿਹਦਾ ਕਿਹਦਾ ਨਾਮ ਲਵਾਂ, ਉਹਨਾਂ ਸਾਰਿਆਂ ਦਾ ਸਹਿਯੋਗ ਹੈ। ਪੂਰੀ ਸੰਗਤ ਦਾ, ਇਹ ਹਲਕਿਆਂ ਦੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜਿਹੜਾ ਬੀ ਹੈ ਉਹ ਹੜ੍ਹ ਪੀੜਤ ਕਿਸਾਨਾਂ ਤੱਕ ਪਹੁੰਚੂਗਾ। ਤੇ ਅਸੀਂ ਬੜੇ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਜਿਨ੍ਹਾਂ ਨੇ ਇਹ ਔਖੇ ਟਾਈਮ ਦੇ ਵਿੱਚ ਜਿਹੜੀ ਹੈ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਤੇ ਪੰਜਾਬ ਦੇ ਇੱਕ ਰਹਿਨੁਮਾ ਬਣ ਕੇ ਜਿਹੜਾ ਪੰਜਾਬ ਦੀ ਸੇਵਾ ਕਰ ਰਹੇ ਨੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੂਰਾ ਹਲਕਾ ਤੇ ਸਾਰੇ ਜਿਹੜੇ ਜ਼ਿਲ੍ਹੇ ਦੇ ਲੀਡਰਸ਼ਿਪ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ, ਪੰਜਾਬੀਆਂ ਲਈ, ਸਾਡੇ ਕਿਸਾਨ ਭਰਾਵਾਂ ਲਈ ਸਦਾ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।